ਦੋਸਤੋ, ਇਸ ਪਿੰਡ ਵਿੱਚ ਨਹੀਂ ਪੈਂਦੇ ਗੜੇ, ਇਸ ਫ਼ਕੀਰ ਦੀ ਹੈ ਇੰਨੀ ਜ਼ਿਆਦਾ ਕਿਰਪਾ। ਕਹਿੰਦੇ ਇੱਕ ਵਾਰ ਆਲੇ ਦੁਆਲੇ ਦੇ ਪਿੰਡਾਂ ਤੇ ਇਸ ਪਿੰਡ ਵਿੱਚ ਬਹੁਤ ਜ਼ਿਆਦਾ ਗੜੇਮਾਰੀ ਹੋਈ ਸੀ, ਜਿਸ ਦੇ ਕਰਕੇ ਬਹੁਤ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ ਸੀ ਤੇ ਸਾਰੇ ਲੋਕ ਜਿਹੜੇ ਬਾਬੇ ਕੋਲ ਆਏ ਤੇ ਹੱਥ ਬੰਨ੍ਹ ਕੇ ਕਹੇ ਵੀ ਬਾਬਾ ਜੀ, ਸਾਡੀਆਂ ਫਸਲਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਕਰੋ। ਤਾਂ ਕਹਿੰਦੇ ਜਿੰਨੇ ਵੀ ਗੜੇਮਾਰੀ ਹੋ ਰਹੀ ਸੀ, ਵੱਡੇ ਵੱਡੇ ਗੜੇ ਜਿਹੜੇ ਡਿੱਗ ਰਹੇ ਸੀ, ਉਹ ਬਾਬੇ ਨੇ ਸਾਰੇ ਆਪਣੇ ਖੇਤਾਂ ਵਿੱਚ ਪਵਾ ਲਏ। ਦੋਸਤੋ, ਇਹ ਗੱਲ ਝੂਠ ਨਹੀਂ, ਇਹ ਸੱਚੀਆਂ ਤੇ ਸੁਣੀਆਂ ਗੱਲਾਂ ਤੁਸੀਂ ਪਿੰਡ ਦੇ ਲੋਕਾਂ ਤੋਂ ਵੀ ਜਿਹੜੀਆਂ ਪਤਾ ਕਰ ਸਕਦੇ ਹੋ। ਅੱਜ ਵੀ ਇਸ ਪਿੰਡ ਵਿੱਚ ਗੜੇਮਾਰੀ ਨਹੀਂ ਹੁੰਦੀ ਤੇ ਆਲੇ ਦੁਆਲੇ ਜਿੰਨੇ ਵੀ ਪਿੰਡ ਨੇ, ਇੱਥੇ ਗੜੇਮਾਰੀ ਨਹੀਂ ਹੁੰਦੀ। ਪਿੰਡ ਦਾ ਨਾਂ ਦੱਸਦਾ ਦੋਸਤੋ, ਬਰੇਟਾ ਪਿੰਡ ਹੈ ਤੇ ਜਿਹੜੇ ਗੁਲਾਬਪੁਰੀ ਬਾਬਾ, ਇਹ ਸਮਾਧਾਂ ਇੱਥੇ ਜਿਹੜੀਆਂ ਬਣੀਆਂ ਹੋਈਆਂ ਨੇ। ਹੋਰ ਵੀ ਕਹਿੰਦੇ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਜਿਹੜੀਆਂ ਇੱਥੇ ਆ ਕੇ ਠੀਕ ਹੋ ਜਾਂਦੀਆਂ ਨੇ। ਦੋਸਤੋ, ਪਿੰਡ ਵਿੱਚ ਜਿਹੜੀਆਂ ਕਾਫੀ ਗੜੇਮਾਰੀ ਪਹਿਲਾਂ ਬਹੁਤ ਜ਼ਿਆਦਾ ਹੁੰਦੀ ਹੁੰਦੀ ਸੀ, ਪਰ ਦੋਸਤੋ ਅੱਜ ਵੀ ਮੰਨਦੇ ਨੇ ਲੋਕ ਵੀ ਇਸ ਬਾਬੇ ਨੇ ਜਿਹੜੀ ਗੜੇਮਾਰੀ ਬੰਨ੍ਹੀ ਹੋਈ ਆ। ਬੇਸ਼ੱਕ ਜਿੱਥੇ ਵੀ ਪੰਜਾਬ 'ਚ ਗੜੇ ਪੈ ਜਾਣ, ਪਰ ਇਸ ਪਿੰਡ ਵਿੱਚ ਕਦੇ ਤੇ ਆਲੇ ਦੁਆਲੇ ਪਿੰਡਾਂ ਵਿੱਚ ਜਿਹੜੇ ਪੰਜ ਪਿੰਡਾਂ ਵਿੱਚ ਕਹਿੰਦੇ ਗੜੇ ਨਹੀਂ ਪੈਂਦੇ। ਤਾਂ ਦੋਸਤੋ, ਇੱਕ ਬਾਬੇ ਦੀ ਜਿਹੜੀ ਦਰਗਾਹ ਇਸ ਥਾਂ ਤੇ ਆ ਬਣੀ ਹੋਈ ਆ, ਇਸ ਬਾਬੇ ਨੂੰ ਜਿਹੜੀ ਗੁਲਾਬਪੁਰੀ ਬਾਬਾ ਕਿਹਾ ਜਾਂਦਾ ਹੈ। ਦੋਸਤੋ, ਬਹੁਤ ਸਾਰੇ ਲੋਕ ਮੰਨਦੇ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਸੱਚੀਆਂ ਘਟਨਾਵਾਂ ਨੇ, ਜੇ ਅੱਖੀਂ ਲੋਕਾਂ ਨੇ ਦੇਖੀਆਂ ਹੋਈਆਂ ਨੇ, ਤਾਂ ਕਰਕੇ ਹੀ ਜਿਹੜੀਆਂ ਇਹਨਾਂ ਆਪ ਮੰਦਿਰ ਬਣਾਏ ਨੇ, ਸਮਾਧਾਂ ਬਣਾਈਆਂ ਹੋਈਆਂ ਨੇ ਨਾ। ਬਹੁਤ ਸਾਰੇ ਲੋਕ ਯਕੀਨ ਨਹੀਂ ਕਰਦੇ ਹੁੰਦੇ। ਪਿੰਡ ਦੇ ਲੋਕ ਅੱਜ ਵੀ ਆਪਣੀ ਫਸਲ ਵੇਚਣ ਤੋਂ ਪਹਿਲਾਂ ਇੱਥੇ ਜਿਹੜਾ ਜ਼ਰੂਰ ਦਸਵੰਧ ਕੱਢਦੇ ਨੇ। ਆਜੋ, ਬਾਕੀ ਬੇਬੇ ਜੀ ਤੋਂ ਆਪਾਂ ਪੁੱਛਦੇ ਹਾਂ।
ਪੰਜ ਪਿੰਡਾਂ ਕੇ ਮੈਂ ਸਮਾਧ ਪੁੱਤ ਬਾਬੇ ਗੁਲਾਬਪੁਰੀ ਦੀ।
ਅੱਛਾ।
ਬਾਬਾ ਗੁਲਾਬ ਜੋਤ, ਗੁਲਾਬ ਜੋਤ ਹੈ, ਇੱਕ ਤਾਂ ਇਹ ਤਾਂ ਗੁਲਾਬ ਜੋਤ ਹੈ, ਇਹ ਸ਼ੰਭੂ ਜੋਤ ਹੈ।
ਅੱਛਾ ਜੀ।
ਬਾਬਾ ਸਮਾਧਾਂ ਕੁਲਰੀਆਂ ਵਾਲੇ ਰੋਡ ਤੇ।
ਅੱਛਾ ਜੀ।
ਸਮਾਧਾਂ ਦਾ ਡੇਰਾ।
ਅੱਛਾ ਜੀ, ਅੱਛਾ।
ਹਾਂ, ਹਾਂ, ਇਹਨੇ ਸਾਰੇ ਆਪਣੇ ਪੰਜਾਬ, ਆਪਣੇ ਲਵੇ ਲਵੇ ਕੇ ਏਰੀਏ ਕੀ, ਹਾਂ, ਪੰਜ ਪਿੰਡਾਂ ਦੇ ਇਹਨੇ ਗੜੇ ਰੋਕੇ ਥੇ।
ਕਿਵੇਂ ਜੀ?
ਗੜੇ ਐ ਰੋਕੇ ਥੇ ਵੀ ਕਿਤੇ ਜਦੋਂ ਅੱਧੀ ਅੱਧੀ ਕਿਲੋ ਕੇ ਗੜੇ ਪੈਣ ਲੱਗੇ, ਹਾਂ। ਐਡੇ ਐਡੇ ਗੜੇ ਪੈਣ ਲੱਗੇ, ਬਾਬਾ ਕਹਿੰਦਾ ਜਿਉਂਦਾ ਥਾ ਆ, ਹਾਂ। ਜਿਉਂਦੇ ਨੇ ਸਮਾਧੀ ਲਈ ਹੋਈ ਹੈ। ਕਹਿੰਦਾ ਵੀ ਮੇਰੀ ਟਾਕੀ ਮੈਂ 36 ਕਿੱਲੇ ਹੈ ਬਾਬੇ ਦੇ।
ਅੱਛਾ।
ਨੌ। ਹਾਂ, ਇਹ ਬਾਬੇ ਦੇ ਨੌ ਹੈ, ਕਿਸੇ ਕੇ ਨੌ ਨਹੀਂ ਹੈਗੇ।
ਹਾਂ।
ਆਪ ਹੀ ਆਪਾਂ ਉਹ ਆ, ਮਹੰਤ ਆ, ਉਰੇ ਬੈਠੇ ਆ।
ਠੀਕ ਹੈ ਜੀ।
ਇਹਨਾਂ ਕੇ ਚੇਲੇ ਆ।
ਹਾਂ।
ਤੇ ਇਹ ਜਦੋਂ ਕਹਿਣ ਲੱਗਿਆ ਵੀ ਮੈਂ ਸਾਰੇ ਪਿੰਡ ਨੂੰ ਨਹੀਂ ਰਜਾ ਸਕਦਾ।
ਹਾਂ।
ਵੀ ਜੇ ਪਿੰਡ 'ਚ ਗੜੇ ਪੈ ਗਏ।
ਹਾਂ।
ਵੀ ਜੇ ਕਹਿੰਦਾ ਨਾ ਗੜੇ, ਜੇ ਮੇਰੀ ਟਾਕੀ 'ਚ ਪੈ ਜਾਣ ਗੜੇ।
ਹਾਂ।
ਫਿਰ ਮੈਨੂੰ ਸਾਰਾ ਪਿੰਡ ਰਜਾ ਦੇਗਾ।
ਅੱਛਾ, ਅੱਛਾ।
ਹਾਂ, ਇਸ ਕਰਕੇ ਫਿਰ ਆਪਣੀ 36 ਕਿੱਲਾ ਮੈਂ, ਗੜੇ ਡਿੱਗੇ ਤੇ, ਤੇ ਫਿਰ ਪਿੰਡ ਦੇ ਫਿਰ ਆਪਣੀ ਛੱਲ ਕੱਢਣ ਲੱਗ ਗਏ।
ਹਾਂ। ਅੱਛਾ।
ਹਾਂ, ਛੱਲ ਆਣ ਲੱਗ ਗਈ, ਕਣਕ ਆਉਂਦੀ ਹੈ।
ਹਾਂ।
ਪਹਿਲਾਂ ਤਾਂ ਉਰੀ ਆ ਜਾਂਦੀ, ਹੁਣ ਵਿੱਚੇ ਤਾਂ ਉਰੀ ਆਈ ਜਾਂਦੀ ਹੈ।
ਹਾਂ, ਹਾਂ। ਹਾਂ।
ਵਿੱਚੇ ਚਾਰ ਘਰ ਹੈ, ਸਾਰੇ ਮੰਗਣ ਜਾਂਦੇ ਨੇ।
ਅੱਛਾ।
ਹਾਂ।
ਠੀਕ ਹੈ।
ਬਾਬੇ 'ਚ।
ਚਾਰ ਇੱਥੇ।
ਬਾਬੇ ਨੂੰ ਲੱਗੀ ਹੋਈ ਹੈ ਰੋਟੀ, ਦੁੱਧ, ਤੇ ਦੂਜ ਨੂੰ ਮੱਥਾ ਟਿਕਦਾ।
ਹਾਂ। ਹਾਂ। ਅੱਛਾ, ਹਾਂ। ਮਤਲਬ ਗੜੇ ਪੈਂਦੇ ਨਹੀਂ ਹੈਗੇ?
ਗੜੇ ਨਹੀਂ ਪੈਂਦੇ ਆਪਣੇ ਬਰੇਟਿਆਂ ਦੇ ਵਿੱਚ।
ਅੱਛਾ, ਉਰਾਂ ਪਰਾਂ ਪੈ ਜਾਣਗੇ।
ਸਾਰੇ ਧਨਪੁਰੇ ਇੱਧਰਲੀ ਇੱਧਰਲੀ ਵੱਟ ਤੇ ਸਾਰੇ ਕਿਤੇ ਪੈ ਜਾਂਦੇ ਨੇ।
ਹਾਂ, ਹਾਂ।
ਵੱਟ ਤੇ ਵੱਟ ਹੋਏ ਪੈ ਜਾਂਦੇ ਨੇ।
ਹਾਂ।
ਬੱਲੀ ਨੂੰ ਚੱਕ ਕੇ ਇੱਧਰਲੇ ਪਾਸੇ ਕਰ ਦਿੰਦੇ ਨੇ ਕਣਕ ਦੀ ਨੂੰ।
ਹਾਂ।
ਫਿਰ ਉੱਧਰ ਪੈ ਜਾਣਗੇ ਧਨਪੁਰੇ ਵਾਲੇ ਖੇਤਾਂ 'ਚ, ਆਪਣੇ ਬਰੇਟਿਆਂ ਵਾਲੇ ਖੇਤਾਂ 'ਚ ਗੜਾ ਨਹੀਂ ਪੈਂਦਾ।
ਅੱਛਾ।
ਇਸ ਲਈ ਕਰਕੇ ਤਾਂ ਬਾਬੇ ਕੀ ਮਾਨਤਾ ਹੈ।
ਮਾਨਤਾ, ਠੀਕ ਹੈ।
ਹਾਂ, ਬਾਬੇ ਕੇ 36 ਕਿੱਲੇ ਨੌਂ ਹੈ, ਬਾਬਾ ਕੋਈ ਐ ਨਹੀਂ ਮਾੜਾ ਤੂੜਾ ਨਹੀਂ ਹੈਗਾ।
ਅੱਛਾ, ਇਹ ਸਮਾਧੀ ਲਈ ਸੀ ਬਾਬੇ ਨੇ, ਹੈਂ?
ਹਾਂ, ਸਮਾਧੀ ਲਈ ਥੀ। ਪਹਿਲਾਂ ਮੇਰੇ ਸਹੁਰਾ ਮਹੰਤ ਥਾ। ਹਾਂ। ਪਹਿਲਾਂ ਮੇਰੇ ਦਾਦਸਰਾ ਮਹੰਤ ਥਾ ਰਾਮਪੁਰੀ, ਉਹ ਗੱਜਨਪੁਰੀ, ਫਿਰ ਮੇਰਾ ਸਹੁਰਾ ਮਹੰਤ ਥਾ ਰਾਮਪੁਰੀ। ਫਿਰ ਮੇਰੇ ਸਹੁਰੇ ਮਗਰੋਂ ਬਾਬਾ ਮੱਖਣਪੁਰੀ ਚੇਲਾ ਹੈ।
ਅੱਛਾ। ਹਾਂ। ਤੁਹਾਡਾ ਹਸਬੈਂਡ ਹੈ?
ਹਾਂ, ਹੁਣ 14 ਕਿੱਲੇ। ਹਾਂ। ਮੇਰੇ ਸਹੁਰਾ ਮੁੱਕ ਗਿਆ ਰਾਮਪੁਰੀ। ਹਾਂ। ਮਹੰਤ ਥਾ ਚੰਡੀਗੜ੍ਹ ਕਾ। ਹਾਂ। ਤੇ ਦੇਖੀ ਚੰਡੀਗੜ੍ਹ ਜਾ ਕੇ ਜਿੱਤਿਆ ਤਾ, ਭਾਈਆਂ ਨਾਲ ਰੌਲਾ ਥਾ। ਭਾਈਆਂ ਨਾਲ ਇਹ ਮਹੰਤ ਮੰਨਦਾ ਸੀ। ਹਾਂ। ਉਹਨਾਂ ਨੇ ਮਹੰਤ ਨਹੀਂ ਮੰਨਿਆ ਭਾਈਆਂ ਨੇ। ਹਾਂ। ਫਿਰ ਇਹ ਚੰਡੀਗੜ੍ਹ ਜਿੱਤ ਗਿਆ, ਜਦੋਂ ਜਿੱਤਿਆ ਮਗਰੋਂ 14 ਕਿੱਲੇ ਰੈੱਡ ਕਰਾਸ ਨੇ ਦੇ ਰੱਖੇ ਗਰੀਬ ਜਨਤਾ ਨੇ। ਅੱਛਾ। ਹਾਂ, ਕਿਸੇ ਵੇਲੇ ਵੀ ਕਬਜ਼ਾ ਲੈ ਸਕਦੀ ਹੈ।
ਠੀਕ ਹੈ।
ਕੇਸ ਵੀ ਜਿੱਤ ਗਏ ਉਹ, ਇਹਨਾਂ ਨੇ ਕੇਸ ਕਰਤਾ ਦੂਜਿਆਂ ਨੇ। ਹਾਂ। ਇਹ ਪਹਿਲਾ ਕੇਸ ਹਾਰ ਗਏ, ਫਿਰ ਦੂਜਾ ਕੇਸ ਕਰਿਆ, ਦੂਜਾ ਹਾਰ ਗਏ, ਦੂਜੇ ਤੋਂ ਕਰਾਤਾ। ਤੇ ਹੁਣ ਇਹ 14 ਕਿੱਲਿਆਂ ਕਾ ਤੱਕ ਹੈ। ਅੱਛਾ। ਕਦੇ ਨਾ ਕਦੇ ਉਹ ਆਏ ਥੇ ਐਤਕੀ ਪਟਵਾਰੀਆਂ ਨੇ ਲੰਬਰ ਲੈਣ ਆਣਾ ਥਾ। ਹਾਂ। ਤੇ ਇਹਨਾਂ ਨੇ ਉਹ ਰੋਕਤਾ, ਪਤਾ ਨਹੀਂ ਪਟਵਾਰੀ ਰੋਕਿਆ, ਪਤਾ ਨਹੀਂ ਉੱਥੇ ਮਾਨਸਾ ਰੋਕਿਆ ਕੋਈ ਡੀਸੀ ਡੂਸੀ। ਇਹਨਾਂ ਨੇ ਪਤਾ ਨਹੀਂ ਕੀ ਕਰਿਆ, ਧਰਨੇ ਧੁਰਨੇ ਲਾਉਂਦੀਆਂ ਨੇ। ਇਹਨਾਂ ਨੇ ਰੋਕਤਾ। 14 ਕਿੱਲੇ ਸਰਕਾਰ ਕੇ, ਗਰੀਬ ਜਨਤਾ ਕੇ, ਜਿਹਦੀਆਂ ਲੱਤਾਂ ਬਾਹਾਂ ਟੁੱਟ ਜਾਂਦੀਆਂ ਨੇ, ਬੇਵਾਰਸ ਹੁੰਦੇ ਨੇ।
ਠੀਕ ਹੈ ਜੀ।
14 ਕਿੱਲੇ ਜ਼ਮੀਨ ਦੇ।
ਦੋਸਤੋ, ਇਹ ਜਗ੍ਹਾ ਠੀਕ ਹੈ ਜੀ, ਇਹ ਬਰੇਟਿਆਂ ਦੇ, ਇਹ ਬਰੇਟਿਆਂ ਦੇ ਵਿੱਚ ਹੈ ਨਾ?
ਕਰਕੇ ਗਿਆ ਥਾ ਮੇਰੇ ਸਹੁਰਾ। ਹਾਂ।
ਬਰੇਟਾ, ਬਰੇਟਿਆਂ ਦੇ ਵਿੱਚ ਹੈ। ਕੁਲਰੀਆਂ ਰੋਡ ਹੈ।
ਹਾਂ, ਕੁਲਰੀਆਂ।
ਦੋਸਤੋ, ਬਰੇਟਿਆਂ ਦੇ ਵਿੱਚ ਕੁਲਰੀਆਂ ਰੋਡ ਤੇ ਸਮਾਧਾਂ ਬਣੀਆਂ ਨੇ, ਬਰੇਟਿਆਂ ਤੋਂ ਕੁਲਰੀਆਂ ਰੋਡ ਤੇ। ਤੇ ਆਪਣਾ ਮਾਨਸਾ ਜ਼ਿਲ੍ਹੇ ਦਾ ਛੋਟਾ ਜਿਹਾ ਸ਼ਹਿਰ ਹੈ ਬਰੇਟਾ, ਕੁਲਰੀਆਂ ਰੋਡ ਦੇ ਉੱਤੇ ਬਰੇਟੇ ਇਹ ਜਗ੍ਹਾ ਬਣੀ ਹੋਈ ਹੈ।
ਜਦੋਂ ਮਹੰਤ ਨਹੀਂ ਮੰਨਿਆ।